ਜੇ ਗੁਰੂ ਦਾ ਪੁੱਤ ਆਇਆ ਹੈ ਨਾ, ਤੇ ਕੋਈ ਮੱਤ ਲੈ ਕੇ ਜਾ, ਆਪਣੇ ਹੱਕ ਦੀ ਗੱਲ ਕਰ। ਇਹ ਕਿਸਾਨਾਂ ਨੂੰ ਕਿਉਂ ਰੋਕਦਾ ਹੈ?
ਇਹ ਤਸਵੀਰ ਸ਼੍ਰੀ ਅਨੰਦਪੁਰ ਸਾਹਿਬ ਦੀ ਹੈ, ਜਿੱਥੇ Punjab ਦੇ ਮੁੱਖ ਮੰਤਰੀ ਭਗਵੰਤ ਮਾਨ takhat sri kesgarh sahib ਵਿਖੇ ਨਤਮਸਤਕ ਹੋਣ ਦੇ ਲਈ ਪਹੁੰਚੇ। ਤਾਂ ਇਸ ਦੌਰਾਨ ਸੰਗਤ ਦੇ ਵਿੱਚੋਂ ਇੱਕ ਮਾਤਾ ਨੇ cm bhagwant mann ਨੂੰ ਕਿਸਾਨਾਂ ਪ੍ਰਤੀ ਵਿਵਹਾਰ ਨੂੰ ਲੈ ਕੇ ਗੱਲਾਂ ਸੁਣਾਈਆਂ ਤੇ ਸਵਾਲ ਜਵਾਬ ਕੀਤੇ। ਬਠਿੰਡਾ ਤੋਂ ਸਾਂਸਦ harsimrat kaur badal, ਕਾਂਗਰਸੀ ਲੀਡਰ ਪ੍ਰਗਟ ਸਿੰਘ ਅਤੇ Sukhpal Khaira ਨੇ ਇਹ ਵੀਡੀਓ ਆਪਣੇ ਟਵਿੱਟਰ ਤੇ ਸਾਂਝਾ ਕੀਤਾ ਹੈ। ਉਹਨਾਂ ਨੇ Punjab ਦੇ ਮੁੱਖ ਮੰਤਰੀ ਤੋਂ ਵੀ ਸਵਾਲ ਕੀਤੇ ਨੇ। Sukhpal Khaira ਨੇ ਲਿਖਿਆ ਹੈ ਕਿ ਜੇਕਰ cm bhagwant mann ਵਾਕਈ ਹੀ ਪਰਮਾਤਮਾ ਦੇ ਵਿੱਚ ਵਿਸ਼ਵਾਸ ਰੱਖਦੇ ਨੇ ਤਾਂ ਕਿਸਾਨਾਂ ਨੂੰ ਪਰੇਸ਼ਾਨ ਕਰਨਾ ਬੰਦ ਕਰਨ। harsimrat kaur badal ਨੇ ਲਿਖਿਆ ਹੈ ਕਿ cm bhagwant mann ਕਹਿੰਦੇ ਹੁੰਦੇ ਸੀ ਕਿ ਮੈਂ ਤੁਹਾਡਾ ਪੁੱਤ ਭਤੀਜਾ ਹਾਂ ਤੇ ਤੁਹਾਡੇ ਵਿੱਚੋਂ ਹੀ ਹਾਂ ਤੇ ਤੁਹਾਡੇ ਲਈ ਹਾਂ, ਤੇ ਅੱਜ ਜਦੋਂ ਮਾਤਾ ਨੇ ਸਵਾਲ ਕੀਤੇ ਹੈ ਤਾਂ ਪਿੱਠ ਦਿਖਾ ਕੇ ਭੱਜ ਨਿਕਲੇ ਹੈ। Punjab ਦੇ ਮੁੱਖ ਮੰਤਰੀ cm bhagwant mann ਆਪਣੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਮਾਨ ਦੇ ਨਾਲ takhat sri kesgarh sahib ਵਿਖੇ ਨਤਮਸਤਕ ਹੋਣ ਦੇ ਲਈ ਪਹੁੰਚੇ ਸੀ। ਹੋਲਾ ਮੁਹੱਲਾ ਦਾ ਜੋ ਪਾਵਨ ਪਵਿੱਤਰ ਤਿਉਹਾਰ ਚੱਲ ਰਿਹਾ ਹੈ, ਇਸ ਦੌਰਾਨ ਭਗਵੰਤ ਮਾਨ ਆਪਣੀ ਪਤਨੀ ਦੇ ਨਾਲ takhat sri kesgarh sahib ਵਿਖੇ ਨਤਮਸਤਕ ਹੋਣ ਦੇ ਲਈ ਪਹੁੰਚੇ ਸੀ। ਇਸ ਦੌਰਾਨ ਸੰਗਤ ਦੇ ਵਿੱਚੋਂ ਇੱਕ ਮਾਤਾ cm bhagwant mann ਕੋਲ ਪਹੁੰਚੇ ਤੇ ਉਹਨਾਂ ਨੇ ਕਿਸਾਨਾਂ ਨੂੰ ਲੈ ਕੇ cm bhagwant mann ਦੇ ਕੋਲੋਂ ਸਵਾਲ ਕੀਤਾ ਤਾਂ cm bhagwant mann ਉਹਨਾਂ ਦਾ ਜਵਾਬ ਦਿੰਦੇ ਹੋਏ ਉੱਥੋਂ ਚਲੇ ਗਏ। ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਹੋ ਰਿਹਾ ਹੈ ਤੇ ਇਸ ਵੀਡੀਓ ਦੇ ਨਾਲ ਹੀ ਵਿਰੋਧੀ ਧਿਰਾਂ ਨੂੰ cm bhagwant mann ਦੇ ਖਿਲਾਫ ਮੁੱਦਾ ਮਿਲ ਗਿਆ ਹੈ।
ਜੇ ਗੁਰੂ ਦਾ ਪੁੱਤ ਆਇਆ ਹੈ ਨਾ, ਤੇ ਕੋਈ ਮੱਤ ਲੈ ਕੇ ਜਾ, ਆਪਣੇ ਹੱਕ ਦੀ ਗੱਲ ਕਰ। ਇਹ ਕਿਸਾਨਾਂ ਨੂੰ ਕਿਉਂ ਰੋਕਦਾ ਹੈ? ਜੇ ਗੁਰੂ ਦਾ ਪੁੱਤ ਆਇਆ ਹੈ ਨਾ, ਤੇ ਕੋਈ ਮੱਤ ਲੈ ਕੇ ਜਾ, ਆਪਣੇ ਹੱਕ ਦੀ ਗੱਲ ਕਰ। ਇਹ ਕਿਸਾਨਾਂ ਨੂੰ ਕਿਉਂ ਰੋਕਦਾ ਹੈ?
ਇਹ ਤਸਵੀਰ ਸ਼੍ਰੀ ਅਨੰਦਪੁਰ ਸਾਹਿਬ ਦੀ ਹੈ, ਜਿੱਥੇ Punjab ਦੇ ਮੁੱਖ ਮੰਤਰੀ ਭਗਵੰਤ ਮਾਨ takhat sri kesgarh sahib ਵਿਖੇ ਨਤਮਸਤਕ ਹੋਣ ਦੇ ਲਈ ਪਹੁੰਚੇ। ਤਾਂ ਇਸ ਦੌਰਾਨ ਸੰਗਤ ਦੇ ਵਿੱਚੋਂ ਇੱਕ ਮਾਤਾ ਨੇ cm bhagwant mann ਨੂੰ ਕਿਸਾਨਾਂ ਪ੍ਰਤੀ ਵਿਵਹਾਰ ਨੂੰ ਲੈ ਕੇ ਗੱਲਾਂ ਸੁਣਾਈਆਂ ਤੇ ਸਵਾਲ ਜਵਾਬ ਕੀਤੇ। ਬਠਿੰਡਾ ਤੋਂ ਸਾਂਸਦ harsimrat kaur badal, ਕਾਂਗਰਸੀ ਲੀਡਰ ਪ੍ਰਗਟ ਸਿੰਘ ਅਤੇ Sukhpal Khaira ਨੇ ਇਹ ਵੀਡੀਓ ਆਪਣੇ ਟਵਿੱਟਰ ਤੇ ਸਾਂਝਾ ਕੀਤਾ ਹੈ। ਉਹਨਾਂ ਨੇ Punjab ਦੇ ਮੁੱਖ ਮੰਤਰੀ ਤੋਂ ਵੀ ਸਵਾਲ ਕੀਤੇ ਨੇ। Sukhpal Khaira ਨੇ ਲਿਖਿਆ ਹੈ ਕਿ ਜੇਕਰ cm bhagwant mann ਵਾਕਈ ਹੀ ਪਰਮਾਤਮਾ ਦੇ ਵਿੱਚ ਵਿਸ਼ਵਾਸ ਰੱਖਦੇ ਨੇ ਤਾਂ ਕਿਸਾਨਾਂ ਨੂੰ ਪਰੇਸ਼ਾਨ ਕਰਨਾ ਬੰਦ ਕਰਨ। harsimrat kaur badal ਨੇ ਲਿਖਿਆ ਹੈ ਕਿ cm bhagwant mann ਕਹਿੰਦੇ ਹੁੰਦੇ ਸੀ ਕਿ ਮੈਂ ਤੁਹਾਡਾ ਪੁੱਤ ਭਤੀਜਾ ਹਾਂ ਤੇ ਤੁਹਾਡੇ ਵਿੱਚੋਂ ਹੀ ਹਾਂ ਤੇ ਤੁਹਾਡੇ ਲਈ ਹਾਂ, ਤੇ ਅੱਜ ਜਦੋਂ ਮਾਤਾ ਨੇ ਸਵਾਲ ਕੀਤੇ ਹੈ ਤਾਂ ਪਿੱਠ ਦਿਖਾ ਕੇ ਭੱਜ ਨਿਕਲੇ ਹੈ।
Punjab ਦੇ ਮੁੱਖ ਮੰਤਰੀ cm bhagwant mann ਆਪਣੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਮਾਨ ਦੇ ਨਾਲ takhat sri kesgarh sahib ਵਿਖੇ ਨਤਮਸਤਕ ਹੋਣ ਦੇ ਲਈ ਪਹੁੰਚੇ ਸੀ। ਹੋਲਾ ਮੁਹੱਲਾ ਦਾ ਜੋ ਪਾਵਨ ਪਵਿੱਤਰ ਤਿਉਹਾਰ ਚੱਲ ਰਿਹਾ ਹੈ, ਇਸ ਦੌਰਾਨ ਭਗਵੰਤ ਮਾਨ ਆਪਣੀ ਪਤਨੀ ਦੇ ਨਾਲ takhat sri kesgarh sahib ਵਿਖੇ ਨਤਮਸਤਕ ਹੋਣ ਦੇ ਲਈ ਪਹੁੰਚੇ ਸੀ। ਇਸ ਦੌਰਾਨ ਸੰਗਤ ਦੇ ਵਿੱਚੋਂ ਇੱਕ ਮਾਤਾ cm bhagwant mann ਕੋਲ ਪਹੁੰਚੇ ਤੇ ਉਹਨਾਂ ਨੇ ਕਿਸਾਨਾਂ ਨੂੰ ਲੈ ਕੇ cm bhagwant mann ਦੇ ਕੋਲੋਂ ਸਵਾਲ ਕੀਤਾ ਤਾਂ cm bhagwant mann ਉਹਨਾਂ ਦਾ ਜਵਾਬ ਦਿੰਦੇ ਹੋਏ ਉੱਥੋਂ ਚਲੇ ਗਏ। ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਹੋ ਰਿਹਾ ਹੈ ਤੇ ਇਸ ਵੀਡੀਓ ਦੇ ਨਾਲ ਹੀ ਵਿਰੋਧੀ ਧਿਰਾਂ ਨੂੰ cm bhagwant mann ਦੇ ਖਿਲਾਫ ਮੁੱਦਾ ਮਿਲ ਗਿਆ ਹੈ।
ਜੇ ਗੁਰੂ ਘਰ ਪੁੱਤ ਆਇਆ ਹੈ ਨਾ ਤੇ ਕੋਈ ਮੱਤ ਲੈ ਕੇ ਜਾ, ਸਾਡੇ ਹੱਕ ਦੀ ਗੱਲ ਕਰ। ਓਏ, ਕਿਸਾਨਾਂ ਨੂੰ ਕਿਉਂ ਰੋਕਦਾ ਏ?